ਸਤਿ ਸ੍ਰੀ ਅਕਾਲ ਜੀ। ਨਵੀਂ ਜਾਣਕਾਰੀ ਹੈ ਪਸ਼ੂ ਪਾਲਕ ਵੀਰਾਂ ਲਈ। ਅੱਜ ਸਹਿਜ ਡੇਅਰੀ ਫਾਰਮ ਤੇ ਆਏ ਹੋਏ ਸੀ ਰਾਮਪੁਰਾ ਫੂਲ ਤੇ ਡੀਹੋਰਨਿੰਗ ਕਰਨੀ ਆ। 14 ਮਹੀਨਿਆਂ ਦੀ ਬੈੜੀ ਆ, ਆ ਦੇਖੋ, ਤੇ ਅੱਜ ਇਹਦੀ ਡੀਹੋਰਨਿੰਗ ਕਰ ਰਹੇ ਆ। ਇੱਕ ਗਾਂ ਹੋਰ ਹੈਗੀ ਆ ਸੀਗੀ, ਇਹਦੀ ਵੀ ਡੀਹੋਰਨਿੰਗ ਕਰਨੀ ਆ। ਤੇ ਵੈਸੇ ਅਸੀਂ ਇਹਦੀ ਕਰਦੇ ਨਹੀਂ ਸੀ, ਪਰ ਸਹਿਜ ਕਹਿੰਦਾ ਵੀ ਇਹ ਗਾਂ ਮਾਰਦੀ ਬਹੁਤ ਹੈਗੀ। ਦੇਖੋ, ਇਹਦੇ ਸਿੰਙ ਵੀ ਮੂਹਰੋਂ ਗੋਲ ਕਰਾਏ ਵੇ ਆ। ਕਹਿੰਦਾ ਦੋ ਕਟਰੂ ਤਾਂ ਇਹਨੇ ਫੱਟੜ ਕਰਤੇ ਆ। ਦੇਖੋ, ਇਸ ਲਈ ਹੀ ਅਸੀਂ ਡੀਹੋਰਨਿੰਗ ਕਰ ਰਹੇ ਹਾਂ ਵੀ ਇਹ ਕਿਸੇ ਦਾ ਨੁਕਸਾਨ ਨਾ ਕਰੇ। ਤੇ ਇਦੋਂ ਬਾਅਦ ਦੀ ਤੁਹਾਨੂੰ ਵੀਡੀਓ ਦਿਖਾਵਾਂਗੇ। ਡੀਹੋਰਨਿੰਗ ਜਿਹੜੀ ਸਾਡੀ ਡੀਹੋਰਨਿੰਗ ਆ, ਉਹ ਪੈਨਲੈਸ ਹੁੰਦੀ ਆ, ਵੀ ਪਸ਼ੂ ਨੂੰ ਦਰਦ ਨਹੀਂ ਹੁੰਦਾ ਤੇ ਨਾ ਹੀ ਪਸ਼ੂ ਨੂੰ ਪਤਾ ਲੱਗਦਾ ਵੀ ਮੇਰੇ ਸਿੰਙ ਦਾਗਦੇ ਆ। ਤੇ ਹੁਣ ਤੁਹਾਨੂੰ ਇਦੋਂ ਬਾਅਦ ਦੀ ਵੀਡੀਓ ਦਿਖਾਵਾਂਗੇ। ਲਓ ਜੀ, ਡੀਹੋਰਨਿੰਗ ਹੋ ਗਈ ਤੇ ਕਰੋ ਚੈੱਕ। ਇੱਕ ਮਿੰਟ, ਉਧਰਲੇ ਪਾਸੇ ਦਿਖਾਉਣਾ ਤੁਹਾਨੂੰ। ਆਹ ਦੇਖੋ, ਕਿਵੇਂ ਲੱਗੀ ਡੀਹੋਰਨਿੰਗ। HF ਬੈੜੀ ਤਾਂ ਹੋ ਗਈ, ਉਧਰ ਜਰਸੀ ਦਿਖਾਉਣੇ ਤੁਹਾਨੂੰ ਗਾਂ ਦੀ ਉਧਰ ਜਾ ਕੇ। ਆਹ ਜਰਸੀ ਬੈੜੀ ਆ, ਇਹਦੀ ਵੀ ਦੇਖ ਲਓ, ਜਿਹੜੀ ਵੱਡੀ ਸੀਗੀ, ਇੱਕ ਵਾਰੀ ਸੂਈ ਵੀ ਹੈ ਇਹ। ਆਹ ਦੇਖੋ, ਜਰਸੀ ਬੈੜ ਦਾ ਤਾਂ ਐਡੀ ਵੱਡੀ ਗਾਂ ਦਾ ਸਿੰਙ ਕੱਢਣ ਦਾ ਬਸ ਇੱਕ ਹੀ ਮੰਤਵ ਸੀਗਾ ਕਿ ਇਹ ਮਾਰਦੀ ਸੀਗੀ ਤੇ ਹੋ ਸਕਦਾ ਇਹ ਭਈਏ ਨੂੰ ਫੱਟੜ ਕਰ ਦਿੰਦੀ। ਉਹ ਮਾਲਕ ਦੇ ਕਹਿਣ ਮੁਤਾਬਕ ਆ ਭਈਆ ਹੈਗਾ ਜਿਹੜਾ, ਇਸ ਕਰਕੇ ਇਹਦੀ ਡੀਹੋਰਨਿੰਗ ਕਰੀ ਆ ਤੇ ਬਿਲਕੁਲ ਵੀ ਇਹਨਾਂ ਦੇ ਪੇਨ ਨਹੀਂ ਹੋਈ ਤੇ ਕੋਈ ਇਹਨਾਂ ਨੂੰ ਪਤਾ ਨਹੀਂ ਲੱਗਿਆ। ਦੇਖੋ, ਡੀਹੋਰਨਿੰਗ ਤੋਂ ਬਾਅਦ ਨਾਲ ਦੀ ਨਾਲ ਦੀ ਵੀਡੀਓ ਆ। ਤੇ ਕਿਵੇਂ ਲੱਗੀ ਤੁਹਾਨੂੰ, ਸ਼ੇਅਰ ਜ਼ਰੂਰ ਕਰਿਓ। ਡੀਹੋਰਨਿੰਗ ਸਿਰਫ ਜਿਹੜੀ ਹੈਗੀ ਉਹ ਬਿਊਟੀ ਵਾਸਤੇ ਕੀਤੀ ਜਾਂਦੀ ਹੈ, ਹੋਰ ਡੀਹੋਰਨਿੰਗ ਦਾ ਕੋਈ ਇਹੋ ਜਿਹਾ ਕੋਈ ਮੰਤਵ ਨਹੀਂ ਹੁੰਦਾ ਗਾ। ਇੱਕ ਇਹਦੇ ਵਿੱਚ ਹੁੰਦੀ ਹੈ ਕਿ ਸੇਫਟੀ ਰਹਿੰਦੀ ਆ।